ਡਾਕਟਰ ਰਾਜਨ ਆਈ ਕੇਅਰ ਅੱਖਾਂ ਦੇ ਹਸਪਤਾਲ ਦੇ ਵਿੱਚ ਪਿਛਲੇ ਪਰਦੇ ਦੀਆਂ ਬਿਮਾਰੀਆਂ ਦਾ ਕੈਂਪ ਲਗਾਇਆ ਗਿਆ ਤੇ ਕੈਂਪ ਡਾਕਟਰ ਅਜੀਤ ਕਪੂਰ ਜੋ ਕਿ ਏਮਜ਼ ਸ਼ੰਕਰ ਨੇਤਰਾਲੇ ਚਨਈ ਤੇ ਵੀਨਸ ਆਈ ਇੰਸਟੀਚੂਟ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ ਉਹਨਾਂ ਦੇ ਵੱਲੋਂ ਪਿਛਲੇ ਪਰਦੇ ਦਾ ਚੈੱਕਅਪ ਕੀਤਾ ਗਿਆ ਦੱਸ ਦਈਏ ਕਿ ਇਸ ਕੈਂਪ ਦੇ ਵਿੱਚ 115 ਮਰੀਜ਼ਾਂ ਦੀਆਂ ਅੱਖਾਂ ਦਾ ਮੁਆਇਨਾ ਕੀਤਾ ਗਿਆ 26 ਮਰੀਜ਼ਾਂ ਦੀ O.C.T ਕੀਤੀ ਗਈ ਤੇ 8 ਮਰੀਜ਼ਾਂ ਦੀ ਲੇਜ਼ਰ ਕੀਤੀ ਗਈ ਮਰੀਜ਼ਾਂ ऑपरेशन ਲਈ ਚੁਣਿਆ ਗਿਆ ਇਸ ਮੌਕੇ ਡਾਕਟਰ ਅਜੀਤ ਕਪੂਰ ਦਾ ਇਹ ਕਹਿਣਾ ਹੈ ਕਿ ਪਿਛਲੇ ਪਰਦੇ ਦੇ ਰੋਗ ਅੱਖਾਂ ਦੀ ਰੋਸ਼ਨੀ ਸਦਾ ਲਈ ਖਤਮ ਕਰ ਸਕਦੇ ਨੇ ਇਸ ਲਈ 슈ਗਰ ब्लड प्रेशर ਨੂੰ ਕੰਟਰੋਲ ਕਰਨਾ ਚਾਹੀਦਾ ਤੇ ਅੱਖਾਂ ਦੀ ਰੋਸ਼ਨੀ ਧੁੰਦਲੀ ਹੂ ਵੀ ਤਾਂ ਅੱਖਾਂ ਅੱਗੇ ਤਾਰੇ ਹੋਣ ਜਾਂ ਫਿਰ ਟੇਡਾ ਦਿਖੇ ਤਾਂ ਤੁਰੰਤ ਨਿੜਲੇ ਹਸਪਤਾਲਾਂ ਦੇ ਵਿੱਚ ਵਿਖਾਉਣਾ ਚਾਹੀਦਾ ਤੇ ਡਾਕਟਰ ਐਸ ਰਾਜਨ ਕੇ ਦਾ ਕਹਿਣਾ ਹੈ ਕਿ ਡਾਕਟਰ ਅਜੇ ਕਪੂਰ ਹੁਣ ਆਪਣੀਆਂ ਸੇਵਾਵਾਂ ਫਗਵਾੜਾ ਦੇ ਡਾਕਟਰ ਰਾਜਨ ਆਈ ਕੇਅਰ ਵਿਖੇ ਦੇ ਰਹੇ ਨੇ ਇਸ ਦੇ ਲਈ ਲੋਕ ਇਸ ਦਾ ਫਾਇਦਾ ਜ਼ਰੂਰ ਉਠਾਉਣ ਆਪਨੋ ਮੈਂ ਡਾਕਟਰ ਅਜੇ ਕਪੂਰ ਪਿਛਲੇ ਅੱਖ ਦੇ ਪਿਛਲੇ ਪਰਦੇ ਜਿਹਨੂੰ ਅਸੀਂ ਰੈਟਨਾ ਕਹਿੰਦੇ ਆ ਉਹਦਾ ਸਪੈਸ਼ਲਿਸਟ ਆ ਅੱਜ ਮੈਂ ਤੁਹਾਡੇ ਨਾਲ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਤੋਂ ਗੱਲ ਕਰ ਰਿਹਾ ਤੇ ਅੱਜ ਅਸੀਂ ਇੱਥੇ ਪਿਛਲੇ ਪਰਦੇ ਦੀਆਂ ਬਿਮਾਰੀਆਂ ਦਾ ਕੈਂਪ ਲਗਾਇਆ ਸੀਗਾ ਜਿਹਦੇ ਵਿੱਚ ਕੀ ਤਕਰੀਬਨ ਅਸੀਂ 80-90 ਮਰੀਜ਼ ਚੈੱਕ ਕੀਤੇ ਨੇ ਬਹੁਤ ਸਾਰੇ ਮਰੀਜ਼ ਜਿਹੜੇ ਸਾਡੇ ਮਾਤਾ-ਮਾਂ ਪੈਂਜੀਆਂ ਬਾਪੂ ਸੀਗੇ ਜਿਨ੍ਹਾਂ ਨੂੰ ਪਰਦੇ ਤੇ ਸ਼ੂਗਰ ਦਾ ਅਸਰ ਹੋ ਚੁੱਕਾ ਸੀ ਔਰ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਨੂੰ ਇਹ ਬਿਮਾਰੀ ਹੈ ਉਹ ਸਮਝ ਰਹੇ ਸੀ ਕਿ ਸਾਡੀ ਨਿਗਾ ਸ਼ੈਨ ਮੋਤੀਏ ਕਾਰਨ ਘਟਿਆ ਹੈ ਉਹਨਾਂ ਦਾ ਅੱਜ ਅਸੀਂ ਫ੍ਰੀ ਪਰਦੇਆਂ ਦਾ ਸਕੈਨ ਕੀਤਾ ਲੇਜ਼ਰਾਂ ਕੀਤੀਆਂ ਨੇ ਉਹਨਾਂ ਦੀ ਨਿਗਾ ਉੱਤੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਮੇਰਾ ਇਸ ਤੋਂ ਕਹਿਣ ਦਾ ਫਾਇਦਾ ਹੈ ਕਿ ਸਮਾਜ ਦੇ ਵਿੱਚ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜ਼ਰੂਰੀ ਨਹੀਂ ਕਿ ਨਿਗਾ ਜਿਹੜੀ ਘਟ ਰਹੀ ਹੈ ਉਹ મોતਿਆ ਕਰਕੇ ਘਟ ਰਹੀ ਹੈ। ਹੋ ਸਕਦਾ ਸ਼ੂਗਰ ਦਾਸਰ ਹੋਵੇ ਜਾਂ ਪਰਦੇ ਦੀ ਕੋਈ ਹੋਰ ਬਿਮਾਰੀ ਹੋਵੇ। ਪਰਦੇ ਦੀਆਂ ਬਿਮਾਰੀਆਂ ਦਾ ਇਲਾਜ ਹਰ ਹਸਪੀਟਲ 'ਚ ਨਹੀਂ ਮੁਮਕਿਨ। ਕਿਸੇ ਕਿਸੇ ਹਸਪੀਟਲ 'ਚ ਆ ਜਿੱਤੇ ਆਉਂਦੀਆਂ ਮਸ਼ੀਨਾਂ ਨੇ ਜਾਂ ਸਪੈਸ਼ਲਿਸਟ ਡਾਕਟਰ ਜਿਵੇਂ ਮੈਂ ਇੱਥੇ ਆ ਰਿਹਾ ਕੋਈ ਆਂਦਾ ਹੈ। ਤੋ ਮੇਰੀ ਤੁਹਾਨੂੰ ਸਭ ਨੂੰ ਰਿਕਵੈਸਟ ਹੈ ਜੀ ਕਿ ਜੇ ਨਿਗਾਹ ਧੁੰਦਲੀ ਹੋ ਰਹੀ ਹੈ ਘਟ ਹੈ ਤਾਂ ਆਪਣੇ ਨੇੜੇ ਡਾਕਟਰ ਦਾ ਪਤਾ ਕਰੋ ਵੀ ਪਰਦੇਆਂ ਦਾ ਸਪੈਸ਼ਲਿਸਟ ਡਾਕਟਰ ਕੌਣ ਨੇ ਜਿਹੜੇ ਕੋਈ ਉੱਤੇ ਮਿਲ ਰਹੇ ਨੇ ਉਹਨਾਂ ਨੂੰ ਆਪਣੇ ਅੱਖ ਦੇ ਪਰਦੇ ਜ਼ਰੂਰ ਚੈੱਕ ਕਰਾਓ ਪਰਦੇ ਦੀ ਹਰ ਬਿਮਾਰੀ ਮੋਤੀਆ ਨਹੀਂ ਹੁੰਦੀ ਜਿਹੜੀ ਅੱਖ ਦੀ ਤੇ ਬਸ ਇਹ ਹੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਪਰਦੇ ਦੀਆਂ ਬਿਮਾਰੀਆਂ ਬਾਰੇ ਤੁਹਾਨੂੰ ਜਾਗਰੂਕ ਕਰੋ ਔਰ ਇਲਾਜ ਜਲਦੀ ਕਰਵਾਓ ਅੱਜ ਸਾਡੇ ਹਸਪੀਟਲ ਵਿੱਚ ਡਾਕਟਰ ਅਜੀਤ ਕਪੂਰ ਦੁਆਰਾ ਜੋ ਅੱਖਾਂ ਦੇ ਪਿਛਲੇ ਪਰਦੇ ਦੀਆਂ ਬਿਮਾਰੀਆਂ ਦੇ ਮਰੀਜ਼ਾਂ ਦਾ ਮਉਾਇਨਾ ਕੀਤਾ ਗਿਆ ਔਰ ਬਹੁਤ ਹੀ ਸਫਲ ਰਿਹਾ ਬਹੁਤ ਸਾਰੇ ਮਰੀਜ਼ ਜੋ ਆਪਣੀ ਅੱਖਾਂ ਦਾ ਇਲਾਜ ਨਹੀਂ ਸੀ ਕਰਵਾ ਸਕਦੇ ਅੱਜ ਅਸੀਂ ਮੁਫਤ ਲਾਡੀ ਸਕੈਨ ਕੀਤੀ ਹੈ 레이జర్ ਕੀਤੀ ਹੈ ਔਰ ਮੈਂ ਅੱਗੇ ਤੋਂ ਵੀ ਬੇਨਤੀ ਕਰਦਾ ਹਾਂ ਇਲਾਕਾ ਨਵਾਸੀਆਂ ਨੂੰ ਕਿ ਡਾਕਟਰ ਅਜੇ ਕਪੂਰ ਜੋ ਕਿ 올 ਇੰਡੀਆ ਇੰਸਟੀਟਿਊਟ ਮੈਡੀਕਲ ਸਾਇੰਸਸ ਦਿੱਲੀ ਔਰ ਉਸ ਤੋਂ ਬਾਅਦ ਸ਼ੰਕਰਨੈਦਰਾਲੇ ਚੇਨਈ ਵੀਨਵਾ ਇੰਸਟੀਟਿਊਟ ਦਿੱਲੀ ਦੇ ਵਿੱਚ ਆਪਣੀਆਂ ਸਵਾਵਾਂ ਦੇ ਚੁੱਕੇ ਹਨ ਉਹ ਗੋਣ ਆਪਣੀਆਂ ਸਮਾਵਾਂ ਡਾਕਟਰ ਰਾਜਿੰਦਰ ਕੇ ਹਸਪੀਟਲ ਫਗਵਾੜਾ ਵਿੱਚ ਡੇਰੇ ਹਨ ਸੋ ਕਿਸੇ ਨੂੰ ਵੀ ਅੱਖਾਂ ਦੀ ਕੋਈ ਪ੍ਰੋਬਲਮ ਹੈ ਪਿਛਲੇ ਪਰਦੇ ਦੀ ਸ਼ੂਗਰ ਦਾ ਅਸਰ ਹੈ ਪਰਦਾ ਫਟ ਗਿਆ ਹੈ ਜਾਂ ਕੋਈ ਸੱਟ ਲੱਗਣ ਕਰ ਪਰਦੇ ਦੀ ਕੋਈ ਨੁਕਸਾਨ ਹੋ ਗਿਆ ਹੈ ਤੋਂ ਇੱਥੇ ਆ ਕੇ ਆਪਣੇ ਇਲਾਜ ਕਰਵਾ ਸਕਦੇ